ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੋਂ ਸਾਡੇ ਕਿਸਾਨੀ ਭੈਣ ਭਰਾ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਸ ਦੇ ਉੱਤੇ ਬੈਠੇ ਨੇ, ਧਰਨਿਆਂ ਦੇ ਉੱਤੇ ਬੈਠੇ ਨੇ। ਵਾਹਿਗੁਰੂ ਅੱਗੇ ਇਹੀ ਅਪੀਲ ਹੈ ਕਿ ਸਭ ਕੁਝ ਸੁੱਖ ਸ਼ਾਂਤੀ ਦੇ ਨਾਲ ਪੂਰਾ ਹੋ ਜਾਏ। ਤੇ ਮੈਂ ਆਪਣੇ ਕੁਝ ਇੱਕ ਕਾਰਨਾਂ ਕਰਕੇ ਹੁਣ ਇਸ ਟਾਈਮ ਮੁੰਬਈ ਹਾਂ ਜੀ, ਮੈਂ ਅਜੇ ਉੱਥੇ ਪਹੁੰਚ ਨਹੀਂ ਸਕਿਆ, ਨਹੀਂ ਤਾਂ ਮੈਂ ਡੈਫੀਨੇਟ ਜ਼ਰੂਰ ਜੁਆਇਨ ਕਰੂੰਗਾ ਆਪਣੇ ਭੈਣ ਭਰਾਵਾਂ ਨੂੰ। ਤੇ ਵਾਹਿਗੁਰੂ ਕਰੇ ਕਿ ਉਹ ਲੋੜ ਹੀ ਨਾ ਪਵੇ, ਅਸੀਂ ਪਹਿਲਾਂ ਹੀ ਸਾਡੀਆਂ ਜਿਹੜੀਆਂ ਮੰਗਾਂ ਸਾਡੇ ਕਿਸਾਨ ਭੈਣ ਭਰਾ ਉੱਥੇ ਲੈ ਕੇ ਗਏ ਨੇ, ਉਹ ਮੰਗਾਂ ਪੂਰੀਆਂ ਹੋ ਜਾਣ। ਜਿੱਥੇ ਵੀ ਆ ਨਾਲ ਆ ਜੀ, ਜੇ ਮੈਂ ਦੂਰ ਵੀ ਹੈਗਾ ਤਾਂ ਵੀ ਨਾਲ ਆ। ਤੇ ਹਰ ਇੱਕ ਭੈਣ ਭਰਾ ਨੂੰ ਇਹੀ ਅਪੀਲ ਹੈ ਕਿ ਆਪਣਾ ਪੰਜਾਬ ਆਪਣਾ ਪਰਿਵਾਰ ਹੈ, ਤੇ ਜਦੋਂ ਕੋਈ ਬਿਪਤਾ ਪੈਂਦੀ ਆ, ਕੋਈ ਮੁਸੀਬਤ ਦੇ ਵਿੱਚ ਆਉਂਦਾ, ਤਾਂ ਫਰਜ਼ ਹੁੰਦਾ ਕਿ ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਹੋਣ। ਏਕਤਾ ਦੇ ਵਿੱਚ ਬਲ ਹੈ, ਤਾਂ ਸਾਰੇ ਜਾਣੇ ਆਪਾਂ ਮਿਲ ਕੇ ਜਿੱਥੇ ਵੀ ਆ ਸਾਥ ਦਈਏ, ਆਪਣੀ ਇਸ ਮੁਹਿੰਮ ਨੂੰ ਹੋਰ ਤਕੜਾ ਕਰੀਏ। ਤੇ ਇੱਕ ਸਾਰੇ ਭੈਣ ਭਰਾਵਾਂ ਅੱਗੇ, ਸਾਰੇ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਕੋਸ਼ਿਸ਼ ਕਰੀਏ ਕਿ ਕਿਸੇ ਵੀ ਤਰੀਕੇ ਦਾ ਕੋਈ ਰਾਜਨੀਤਿਕ ਬਿਆਨ ਨਾ ਦਈਏ, ਕਿਉਂਕਿ ਆਪਾਂ ਉੱਥੇ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਨ ਦੇ ਲਈ ਜਿਹੜੀਆਂ ਕਿਸਾਨੀ ਆਪਣੇ ਬਿੱਲਾਂ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਲਈ ਆਪਾਂ ਉੱਥੇ ਇਕੱਠੇ ਹੋ ਰਹੇ ਹਾਂ। ਸੋ ਸਿਰਫ ਉਹਦੀ ਗੱਲ ਕੀਤੀ ਜਾਵੇ, ਕਿਉਂਕਿ ਤੁਹਾਨੂੰ ਬਹਾਨੇ ਸਿਰ ਤੁਹਾਡੇ ਮੂੰਹ ਤੋਂ ਕੋਈ ਗੱਲ ਕਢਵਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਕਿਉਂਕਿ ਵਿਰੋਧੀ ਪਾਰਟੀਆਂ ਬਹੁਤ ਹੁੰਦੀਆਂ, ਵਿਰੋਧੀ ਧੜੇਬੰਦੀਆਂ, ਕਿਉਂਕਿ ਏਕਤਾ ਨੂੰ ਤੋੜਨਾ ਇੱਦਾਂ ਹੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੋਂ ਸਾਡੇ ਕਿਸਾਨੀ ਭੈਣ ਭਰਾ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਸ ਦੇ ਉੱਤੇ ਬੈਠੇ ਨੇ, ਧਰਨਿਆਂ ਦੇ ਉੱਤੇ ਬੈਠੇ ਨੇ। ਵਾਹਿਗੁਰੂ ਅੱਗੇ ਇਹੀ ਅਪੀਲ ਹੈ ਕਿ ਸਭ ਕੁਝ ਸੁੱਖ ਸ਼ਾਂਤੀ ਦੇ ਨਾਲ ਪੂਰਾ ਹੋ ਜਾਏ। ਤੇ ਮੈਂ ਆਪਣੇ ਕੁਝ ਇੱਕ ਕਾਰਨਾਂ ਕਰਕੇ ਹੁਣ ਇਸ ਟਾਈਮ ਮੁੰਬਈ ਹਾਂ ਜੀ, ਮੈਂ ਅਜੇ ਉੱਥੇ ਪਹੁੰਚ ਨਹੀਂ ਸਕਿਆ, ਨਹੀਂ ਤਾਂ ਮੈਂ ਡੈਫੀਨੇਟ ਜ਼ਰੂਰ ਜੁਆਇਨ ਕਰੂੰਗਾ ਆਪਣੇ ਭੈਣ ਭਰਾਵਾਂ ਨੂੰ। ਤੇ ਵਾਹਿਗੁਰੂ ਕਰੇ ਕਿ ਉਹ ਲੋੜ ਹੀ ਨਾ ਪਵੇ, ਅਸੀਂ ਪਹਿਲਾਂ ਹੀ ਸਾਡੀਆਂ ਜਿਹੜੀਆਂ ਮੰਗਾਂ ਸਾਡੇ ਕਿਸਾਨ ਭੈਣ ਭਰਾ ਉੱਥੇ ਲੈ ਕੇ ਗਏ ਨੇ, ਉਹ ਮੰਗਾਂ ਪੂਰੀਆਂ ਹੋ ਜਾਣ। ਜਿੱਥੇ ਵੀ ਆ ਨਾਲ ਆ ਜੀ, ਜੇ ਮੈਂ ਦੂਰ ਵੀ ਹੈਗਾ ਤਾਂ ਵੀ ਨਾਲ ਆ। ਤੇ ਹਰ ਇੱਕ ਭੈਣ ਭਰਾ ਨੂੰ ਇਹੀ ਅਪੀਲ ਹੈ ਕਿ ਆਪਣਾ ਪੰਜਾਬ ਆਪਣਾ ਪਰਿਵਾਰ ਹੈ, ਤੇ ਜਦੋਂ ਕੋਈ ਬਿਪਤਾ ਪੈਂਦੀ ਆ, ਕੋਈ ਮੁਸੀਬਤ ਦੇ ਵਿੱਚ ਆਉਂਦਾ, ਤਾਂ ਫਰਜ਼ ਹੁੰਦਾ ਕਿ ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਹੋਣ। ਏਕਤਾ ਦੇ ਵਿੱਚ ਬਲ ਹੈ, ਤਾਂ ਸਾਰੇ ਜਾਣੇ ਆਪਾਂ ਮਿਲ ਕੇ ਜਿੱਥੇ ਵੀ ਆ ਸਾਥ ਦਈਏ, ਆਪਣੀ ਇਸ ਮੁਹਿੰਮ ਨੂੰ ਹੋਰ ਤਕੜਾ ਕਰੀਏ। ਤੇ ਇੱਕ ਸਾਰੇ ਭੈਣ ਭਰਾਵਾਂ ਅੱਗੇ, ਸਾਰੇ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਕੋਸ਼ਿਸ਼ ਕਰੀਏ ਕਿ ਕਿਸੇ ਵੀ ਤਰੀਕੇ ਦਾ ਕੋਈ ਰਾਜਨੀਤਿਕ ਬਿਆਨ ਨਾ ਦਈਏ, ਕਿਉਂਕਿ ਆਪਾਂ ਉੱਥੇ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਨ ਦੇ ਲਈ ਜਿਹੜੀਆਂ ਕਿਸਾਨੀ ਆਪਣੇ ਬਿੱਲਾਂ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਲਈ ਆਪਾਂ ਉੱਥੇ ਇਕੱਠੇ ਹੋ ਰਹੇ ਹਾਂ। ਸੋ ਸਿਰਫ ਉਹਦੀ ਗੱਲ ਕੀਤੀ ਜਾਵੇ, ਕਿਉਂਕਿ ਤੁਹਾਨੂੰ ਬਹਾਨੇ ਸਿਰ ਤੁਹਾਡੇ ਮੂੰਹ ਤੋਂ ਕੋਈ ਗੱਲ ਕਢਵਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਕਿਉਂਕਿ ਵਿਰੋਧੀ ਪਾਰਟੀਆਂ ਬਹੁਤ ਹੁੰਦੀਆਂ, ਵਿਰੋਧੀ ਧੜੇਬੰਦੀਆਂ, ਕਿਉਂਕਿ ਏਕਤਾ ਨੂੰ ਤੋੜਨਾ ਇੱਦਾਂ ਹੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।